ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਜਿਵੇਂ ਦੇਖ ਰਹੇ ਹੋ ਰੈੱਡ poppy flower, ਅੱਜ ਤੁਹਾਨੂੰ ਕੰਪਲੀਟ ਜਾਣਕਾਰੀ ਦੇਵਾਂਗੇ poppy flower ਬਾਰੇ। ਇਹਨਾਂ ਦੇ ਬੀਜ ਜੀ ਜਿਹੜੇ ਹੈਗੇ ਆ ਉਹ ਨਵੰਬਰ ਵਿੱਚ ਲੱਗਦੇ ਆ, ਕਿਉਂਕਿ ਗਰਮੀ ਦੇ ਵਿੱਚ ਇਹਨਾਂ ਦੇ ਬੀਜ ਨਹੀਂ ਫੁੱਟਦੇ। ਇਹਨਾਂ ਦੇ ਬੀਜ ਦਾ ਜਿਹੜਾ ਟਾਈਮ ਪੀਰੀਅਡ ਹੈ ਨਵੰਬਰ ਦਸੰਬਰ ਹੈ, ਜਦੋਂ ਟੈਂਪਰੇਚਰ 15 ਤੋਂ 10 ਤੇ 20 ਦੇ ਵਿਚਕਾਰ ਹੁੰਦਾ। ਨਾਰਮਲ 15 ਕੁ ਡਿਗਰੀ ਟੈਂਪਰੇਚਰ ਇਹਨਾਂ ਵਾਸਤੇ ਕਾਫੀ ਹੁੰਦਾ ਇਹਨਾਂ ਦੇ ਬੀਜਾਂ ਵਾਸਤੇ। ਅਤੇ ਇਹਨਾਂ ਵਾਸਤੇ ਜ਼ਿਆਦਾ ਪਾਣੀ ਦੀ ਵੀ ਨਹੀਂ, ਬੀਜਾਂ ਉਗਾਉਣ ਵਾਸਤੇ ਪਾਣੀ ਦੀ ਜ਼ਿਆਦਾ ਲੋੜ ਨਹੀਂ ਹੁੰਦੀ। ਖੁਸ਼ਕ ਜਿਹੀ ਮਿੱਟੀ ਦੇ ਵਿੱਚ ਉੱਗਦੇ ਹਨ ਅਤੇ ਮਿੱਟੀ ਵੀ ਇਹਨਾਂ ਦੀ ਨੋਰਮਲ ਚਾਹੀਦੀ ਹੁੰਦੀ ਹੈ। ਜ਼ਿਆਦਾ ਵਿੱਚ ਆਪਾਂ ਖੁਰਾਕ ਜਾਂ ਕੋਈ ਖਾਦ ਵਾਸਤੇ ਨਹੀਂ ਹੁੰਦੀ, ਜੋ ਆਪਣੀ ਸਿੰਪਲ ਮਿੱਟੀ ਹੁੰਦੀ ਉਹਦੇ ਵਿੱਚ ਆਪਾਂ ਪੌਦੇ ਉਗਾਉਂਦੇ ਹਾਂ। ਪਨੀਰੀ ਇਹਨਾਂ ਦੀ ਇਕੱਠੀ ਬਣ ਜਾਂਦੀ ਹੈ ਅਤੇ ਬਾਅਦ ਵਿੱਚ ਆਪਾਂ ਇਹਨਾਂ ਨੂੰ ਗਮਲਿਆਂ ਦੇ ਵਿੱਚ ਜਾਂ ਜ਼ਮੀਨ 'ਤੇ ਕਿਤੇ ਵੀ ਤੁਸੀਂ ਲਾ ਸਕਦੇ ਹੋ। ਅਤੇ ਇਹਨਾਂ ਦੇ ਦੋ ਕਲਰ ਹੁੰਦੇ ਹਨ, ਜਿਵੇਂ ਤੁਸੀਂ ਦੇਖ ਰਹੇ ਹੋ ਇਹ ਰੈੱਡ ਕਲਰ ਹੈ, ਕੰਪਲੀਟ ਰੈੱਡ, ਅਤੇ ਆਹ ਵਾਲਾ ਡਬਲ ਸ਼ੇਡ ਹੈ, ਰੈੱਡ ਸਾਈਡ ਤੋਂ ਵਾਈਟ। ਇਹ ਦੋਨੇ ਬਹੁਤ ਸੋਹਣੇ ਲੱਗਦੇ ਨੇ ਅਤੇ ਇਹ ਪੂਰੇ ਫਰਵਰੀ ਦੇ ਵਿੱਚ ਫੁੱਲ ਦੇਣੇ ਸ਼ੁਰੂ ਕਰ ਦਿੰਦੇ ਨੇ ਅਤੇ ਮਾਰਚ ਅਪ੍ਰੈਲ ਤੱਕ, ਤਾਂ ਮਾਰਚ ਤੱਕ ਚੱਲਦੇ, ਅਪ੍ਰੈਲ ਤੱਕ ਤੁਹਾਡੇ ਮੌਸਮ ਦੇ ਅਕੋਰਡਿੰਗ ਚੱਲਦੇ ਆ। ਜੇਕਰ ਧੁੱਪ ਛਾਂ ਦੇ ਵਿੱਚ ਹੈਗੇ ਆ ਇਹ ਤਾਂ ਫਿਰ ਅਪ੍ਰੈਲ ਦੇ ਮਹੀਨੇ 'ਚ ਵੀ ਫੁੱਲ ਦਿੰਦੇ ਆ ਇਹ। ਦੇਖੋ, ਅਤੇ 3-3 ਫੁੱਟ ਤੱਕ ਬੂਟੇ ਹੋ ਜਾਂਦੇ ਹਨ। ਜੇਕਰ ਤੁਸੀਂ ਗਮਲੇ ਦੇ ਵਿੱਚ ਲਾਉਂਗੇ ਇਹਨਾਂ ਨੂੰ ਤਾਂ ਇਹ ਫੁੱਟ ਸਵਾ ਫੁੱਟ ਦਾ ਬੂਟਾ ਰਹਿ ਜਾਂਦਾ। ਆਹ ਦੇਖੋ ਮੇਰੇ ਪਲਾਂਟ ਕਿੰਨੇ ਹੈਗੇ, ਦੇਖੋ ਪੂਰੀ ਲੰਬਾਈ ਇਹਨਾਂ ਦੀ। ਇਹ 3 3.5 ਫੁੱਟ ਤੱਕ ਦਾ ਪੌਦਾ ਬਣ ਜਾਂਦਾ ਅਤੇ ਇਹਨੂੰ ਜ਼ਿਆਦਾ ਕੇਅਰ ਦੀ ਵੀ ਨਹੀਂ ਲੋੜ ਹੁੰਦੀ, ਬਸ ਜ਼ਿਆਦਾ ਨਮੀ ਚਾਹੀਦੀ ਹੁੰਦੀ, ਇਹਨੂੰ ਜ਼ਿਆਦਾ ਪਾਣੀ ਨਹੀਂ ਚਾਹੀਦਾ ਅਤੇ ਨਾ ਹੀ ਜ਼ਿਆਦਾ ਖੁਸ਼ਕ ਚਾਹੀਦਾ। ਤੁਸੀਂ ਦੇਖੋਗੇ ਜਦੋਂ ਇਹਦੀ ਮਿੱਟੀ ਰੇਤਲੀ ਜਿਹੀ ਹੁੰਦੀ ਹੈ ਅਤੇ ਥੋੜ੍ਹੀ ਖੁਸ਼ਕ ਹੋਣ ਲੱਗੀ ਤਾਂ ਉਹਨੂੰ ਹਲਕਾ ਹਲਕਾ ਪਾਣੀ ਲਾ ਦਿਓ। ਜੇਕਰ ਤੁਸੀਂ ਜ਼ਿਆਦਾ ਪਾਣੀ ਦਿਓਗੇ ਉਹਨੂੰ ਤਾਂ ਵੀ ਬੂਟਾ ਮਰ ਜਾਏਗਾ, ਇਸ ਲਈ ਬਹੁਤ ਹਲਕੇ ਪਾਣੀ 'ਚ ਹੁੰਦੇ ਹਨ। ਅਤੇ ਬਾਅਦ ਵਿੱਚ ਇਹਨਾਂ ਦੇ ਬੀਜ ਵੀ ਤਿਆਰ ਹੋ ਜਾਂਦੇ। ਤੁਸੀਂ ਅਗਰ ਬੀਜ ਅਗਲੀ ਸੀਜ਼ਨ ਵਾਸਤੇ ਸਾਂਭ ਕੇ ਰੱਖਣਾ ਚਾਹੋ ਤਾਂ ਰੱਖ ਸਕਦੇ ਹੋ। ਦੇਖੋ, ਅਤੇ ਇੱਕ ਫੁੱਲ ਬਹੁਤ ਪੌਦਾ ਜਿਹੜਾ ਬਹੁਤ ਸਾਰੇ ਫੁੱਲ ਦਿੰਦਾ ਹੈ, ਇਹ ਨਹੀਂ ਵੀ ਇੱਕ ਫੁੱਲ ਨਹੀਂ ਨਿਕਲੇਗਾ ਇੱਕ ਪੌਦੇ ਤੋਂ। ਆਹ ਦੇਖੋ, ਜਿੰਨਾ ਤੁਸੀਂ ਮੇਰੇ ਦੇਖ ਰਹੇ ਹੋ, ਇਹ ਅਗਲੇ ਫੁੱਲ ਬਣਨ ਵਾਸਤੇ ਪੂਰੇ ਤਿਆਰ ਹੈਗੇ ਨੇ ਅਤੇ ਜਿੰਨਾ ਬੂਟਾ ਜ਼ਿਆਦਾ ਵੱਡਾ ਹੋਵੇਗਾ ਉਨੇ ਹੀ ਇਹਨੂੰ ਫੁੱਲ ਜ਼ਿਆਦਾ ਹੋਣਗੇ। ਆਹ ਦੇਖੋ ਸਾਰਾ, ਕਈ ਪਲਾਂਟ ਦੇਖੋ ਇੱਦਾਂ ਨਿੱਕੇ ਵੀ ਰਹਿ ਜਾਂਦੇ ਹਨ, ਪਰ ਫੁੱਲ ਇਹ ਵੀ ਪੂਰਾ ਦਿੰਦੇ ਹਨ। ਆਹ ਦੇਖੋ ਪੂਰਾ ਭਰਿਆ ਹੋਇਆ ਇਹ ਵੀ, ਅਤੇ ਡੇਲੀ ਫੁੱਲ ਖਿਲਦੇ ਹਨ। ਰਾਤ ਨੂੰ ਫੁੱਲ ਬੰਦ ਹੋ ਜਾਂਦੇ ਨੇ ਅਤੇ ਸੁਬਾਹ ਨੂੰ ਫਿਰ ਖਿਲ ਜਾਂਦੇ ਨੇ ਅਤੇ ਇਹਨਾਂ ਦਾ ਫੁੱਲ 5-6 ਦਿਨ ਤੱਕ ਇੱਦਾਂ ਹੀ ਖਿੜੇ ਰਹਿੰਦੇ ਨੇ ਅਤੇ ਜਦੋਂ ਹਵਾ ਦੇ ਵਿੱਚ ਝੂਲਦੇ ਹਨ ਅਤੇ ਦਿਲ ਨੂੰ ਵੀ ਪਿਆਰੇ ਲੱਗਦੇ ਨੇ, ਕਲਰ ਵੀ ਬਹੁਤ ਸੋਹਣਾ ਹੁੰਦਾ ਇਹਨਾਂ ਦਾ। ਵੇਖੋ, ਅਗਰ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਤੋਂ ਕੋਈ ਜਾਣਕਾਰੀ ਚੰਗੀ ਲੱਗੀ ਹੋਵੇ ਇਹਨਾਂ poppy flower ਬਾਰੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ ਵੀਡੀਓ ਦੇਖਣ ਲਈ।